ਮੇਰਾ ਨਾਮ ਇਮਾਨ ਸਿੰਘ ਹੈ। ਅੱਜ ਸਰ ਪੁਸ਼ਪਾਲ ਸਿੰਘ, ਸਰ ਰਣਜੀਤ ਸਿੰਘ ਜ਼ਿਲ੍ਹਾ ਪ੍ਰਧਾਨ ਦੇ ਨਾਲ ਉਰੇ ਕੁਰਾਲੀ ਦਾ ਦਫ਼ਤਰ ਖੋਲ੍ਹਿਆ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪੰਜਾਬ ਨੂੰ ਲੋੜ ਹੈ, ਕਿਉਂਕਿ ਹਰੇਕ ਸੈਂਟਰ ਪੱਖੀ ਪਾਰਟੀ ਉਰੇ ਸੈਂਟਰ ਦੀ ਗੱਲ ਕਰ ਰਹੀ ਹੈ, ਜਿਹਦੇ ਵਿੱਚ
ਰਾਜ ਕਰੇਗਾ, ਰਾਜ ਕਰੇਗਾ, ਦੇਗ ਤੇ।
ਲੋਕਾਂ ਕੰਨੀ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜਿਹੜੀ ਸੋਚ ਹੈ ਉਹ ਪਹੁੰਚਾਵਾਂਗੇ। ਲੋਕਾਂ ਦੇ ਜਿਹੜੇ ਕੰਮ ਹੋਣ ਵਾਲੇ ਹੈਗੇ ਆ, ਦਫ਼ਤਰਾਂ ਤਾਈਂ ਪਹੁੰਚ ਹੈ, ਉਹਦੇ ਵਿੱਚ ਅਸੀਂ ਕੰਮ ਕਰਾਂਗੇ ਔਰ ਜਥੇਬੰਦਕ ਢਾਂਚਾ ਉਰੇ ਬਣਾਉਣ ਵਾਸਤੇ ਇਹ ਖੋਲ੍ਹਿਆ ਗਿਆ।
ਕੀ ਕੋਈ ਟੀਮ ਵੀ ਬਣਾਈ ਗਈ ਇਲਾਕੇ ਦੇ ਵਿੱਚ, ਕੁਰਾਲੀ ਹਲਕੇ ਦੇ ਵਿੱਚ ਕੋਈ?
ਟੀਮ ਪਹਿਲਾਂ ਵੀ ਸੀਗੀ, ਹੁਣ ਉਹਨਾਂ ਨੂੰ ਇੱਕ ਥਾਂ ਮਿਲ ਗਿਆ ਹੈਗਾ ਜਿੱਥੇ ਕੇਂਦਰਿਤ ਹੋ ਕੇ ਉਹ ਕੰਮ ਕਰ ਸਕਣਗੇ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਵਾਲਾ ਹੁੰਦਾ ਹੈ, ਉਹ ਸਾਡੀ ਜਿਹੜੀ ਸ਼ਕਤੀ ਦਾ ਸਰੋਤ ਸਾਡੇ ਗੁਰੂ ਘਰ ਹੈ। ਇਸ ਸਰਕਾਰਾਂ, ਚਾਹੇ ਅੰਗਰੇਜ਼ ਹਕੂਮਤ ਸੀ, ਚਾਹੇ ਹੁਣ ਵਾਲੀ ਹਿੰਦ ਹਕੂਮਤ ਹੈ, ਉਹਨਾਂ ਨੂੰ ਇਹ ਹੁੰਦਾ ਵੀ ਇਹਨਾਂ ਤੇ
ਮਾਨ ਸਿੰਘ ਹੈ। ਅੱਜ ਸਰ ਪੁਸ਼ਪਾਲ ਸਿੰਘ, ਸਰ ਰਣਜੀਤ ਸਿੰਘ ਜ਼ਿਲ੍ਹਾ ਪ੍ਰਧਾਨ ਦੇ ਨਾਲ ਉਰੇ ਕੁਰਾਲੀ ਦਾ ਦਫ਼ਤਰ ਖੋਲ੍ਹਿਆ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪੰਜਾਬ ਨੂੰ ਲੋੜ ਹੈ, ਕਿਉਂਕਿ ਹਰੇਕ ਸੈਂਟਰ ਪੱਖੀ ਪਾਰਟੀ ਉਰੇ ਸੈਂਟਰ ਦੀ ਗੱਲ ਕਰ ਰਹੀ ਹੈ, ਜਿਹਦੇ ਵਿੱਚ ਸਾਡੇ ਪਾਣੀਆਂ ਦੇ ਵੰਡ ਦੇ ਉੱਤੇ ਇਹਨਾਂ ਨੇ ਕੰਪਰੋਮਾਈਜ਼ ਕੀਤਾ ਹੋਇਆ ਹੈਗਾ। ਔਰ ਜਿਹੜਾ ਅੱਜ ਲੜਾਈ ਦਾ ਮਾਹੌਲ ਬਣਿਆ, ਉਹਦੇ ਵਿੱਚ ਜਿਹੜਾ ਜੰਗ ਦਾ ਇਹਨਾਂ ਨੇ ਆਪਸ ਦੇ ਵਿੱਚ ਫੈਸਲਾ ਕੀਤਾ ਕਿ ਕਰਨਾ, ਉਹ ਪੰਜਾਬ ਦਾ ਬਹੁਤ ਘਾਤਕ ਫੈਸਲਾ ਪੰਜਾਬ ਵਾਸਤੇ ਹੋਊਗਾ। ਇਹਦੇ ਵਿੱਚ ਜੇ ਪਰਮਾਣੂ ਸ਼ਸਤਰ ਚੱਲਦੇ ਹੈਗੇ ਆ, ਲੜਾਈਆਂ ਹੁੰਦੀਆਂ, ਪੰਜਾਬ ਦਾ ਸਭ ਤੋਂ ਜ਼ਿਆਦਾ ਮਿਲਟਰਾਈਜ਼ਡ ਏਰੀਆ, ਇੱਥੇ ਹੀ ਜੰਗਾਂ ਲੜੀਆਂ ਜਾਣੀਆਂ, ਇੱਥੇ ਹੀ ਪਰਮਾਣੂ ਸ਼ਸਤਰ ਚੱਲਣੇ ਆ ਤੇ ਪੰਜਾਬ ਦਾ ਉਜਾੜਾ ਹੋ ਜਾਊਗਾ। ਇੱਥੇ ਸਾਡੇ ਬਾਰਡਰ ਦੇ ਉੱਤੇ ਦਰਬਾਰ ਸਾਹਿਬ, ਹਰਿਮੰਦਰ ਸਾਹਿਬ, ਸਾਰੇ ਅਕਾਲ ਤਖਤ ਸਾਹਿਬ, ਮੁੱਖ ਸਾਡੇ ਜਿਹੜੇ ਗੁਰੂ ਘਰ ਹੈ ਉਹ ਵੱਸਦੇ ਹੈ। ਦੂਜੇ ਪਾਸੇ ਵੀ ਸਾਡੇ ਹੀ ਕਰਤਾਰਪੁਰ ਸਾਹਿਬ ਤੋਂ ਲੈ ਕੇ ਨਨਕਾਣਾ ਸਾਹਿਬ, ਪੰਜਾ ਸਾਹਿਬ, ਇਹ ਸਾਰੇ ਗੁਰੂ ਘਰ ਦੇ ਘਾਤਕ ਫੈਸਲੇ ਲੈ ਰਹੀ ਹੈ। ਜਦ ਸਿੱਖਾਂ ਦਾ ਕਤਲੇਆਮ ਦਿੱਲੀ 'ਚ ਕੀਤਾ ਹੈਗਾ, ਉਦੋਂ army, navy, air force, CRP, ITBP, BSF ਸਾਰਿਆਂ ਦੇ ਹੈੱਡਕੁਆਟਰ 1984 'ਚ ਦਿੱਲੀ 'ਚ ਸੀ। ਉਦੋਂ ਤਾਂ ਇਹ ਫੌਜਾਂ ਨੇ ਸਾਡੇ ਰੱਖਿਆ ਵਾਸਤੇ ਕੋਈ ਕਦਮ ਨਹੀਂ ਲਏ। ਅੱਜ ਜਦ ਚਿੱਟੀ ਸਿੰਘਪੁਰਾ 'ਚ 35 ਸਿੱਖ ਕਤਲੇਆਮ ਹੋਏ, ਉਹ ਗੱਲ ਇਹ ਸਰਕਾਰਾਂ, ਵਾਜਪਾਈ ਬੀਜੇਪੀ ਦੀ ਸਰਕਾਰ ਨੇ ਨਹੀਂ ਚੱਕੀ, ਉਹਦੇ ਕਰਕੇ ਕੋਈ ਜੰਗ ਦਾ ਮਾਹੌਲ ਨਹੀਂ ਬਣਿਆ। ਹੁਣ ਜਦ 26 ਹਿੰਦੂ ਮਾਰੇ ਜਾਂਦੇ ਹੈਗੇ ਆ, ਬਹੁਤ ਮਾੜਾ ਹੋਇਆ, ਇਹਦਾ ਅਫਸੋਸ ਬਹੁਤ ਹੈ, ਪਰ ਅੱਜ ਇਹ ਜੰਗ ਦਾ ਮਾਹੌਲ ਤੇ ਖੇਤਰ ਪੰਜਾਬ ਬਣਾਉਣ ਨੂੰ ਇਹ ਸਰਕਾਰ ਤਿਆਰ ਹੈਗੀ ਹੈ, ਜਿਹਦੇ ਨਾਲ ਸਾਡੇ ਆਵਾਜਾਵਾ ਰੋਕਤਾ ਹੈਗਾ, ਸਾਡੇ ਇਕਨੋਮੀ ਨੂੰ ਬਹੁਤ ਫਰਕ ਪੈ ਰਿਹਾ ਹੈਗਾ। ਅਸੀਂ ਚਾਹੁੰਦੇ ਹਾਂ ਅਮਨ ਤੇ ਸ਼ਾਂਤ, ਤੇ ਇਹ ਅਮਨ ਤੇ ਸ਼ਾਂਤ ਦਾ ਇੱਕ ਦਫ਼ਤਰ ਅਸੀਂ ਉਰੇ ਖੋਲ੍ਹਣ ਆਏ ਹਾਂ।
ਮਕਸਦ ਕੀ ਹੈ ਦਫ਼ਤਰ ਖੋਲ੍ਹਣ ਦਾ ਜੀ? ਮੇਨ ਮੋਟਿਵ ਕੀ ਹੈ? ਕਿ ਪ੍ਰਚਾਰ ਹੋਊਗਾ ਇਲਾਕੇ ਦੇ ਵਿੱਚ ਪਾਰਟੀ ਦੇ ਪਿੰਡਾਂ ਦੇ ਵਿੱਚ?
ਲੋਕਾਂ ਕੰਨੀ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜਿਹੜੀ ਸੋਚ ਹੈ ਉਹ ਪਹੁੰਚਾਵਾਂਗੇ। ਲੋਕਾਂ ਦੇ ਜਿਹੜੇ ਕੰਮ ਹੋਣ ਵਾਲੇ ਹੈਗੇ ਆ, ਦਫ਼ਤਰਾਂ ਤਾਈਂ ਪਹੁੰਚ ਹੈ, ਉਹਦੇ ਵਿੱਚ ਅਸੀਂ ਕੰਮ ਕਰਾਂਗੇ ਔਰ ਜਥੇਬੰਦਕ ਢਾਂਚਾ ਉਰੇ ਬਣਾਉਣ ਵਾਸਤੇ ਇਹ ਖੋਲ੍ਹਿਆ ਗਿਆ।
ਕੀ ਕੋਈ ਟੀਮ ਵੀ ਬਣਾਈ ਗਈ ਇਲਾਕੇ ਦੇ ਵਿੱਚ, ਕੁਰਾਲੀ ਹਲਕੇ ਦੇ ਵਿੱਚ ਕੋਈ ਇਸ ਸੰਬੰਧੀ?
ਟੀਮ ਪਹਿਲਾਂ ਵੀ ਸੀਗੀ, ਹੁਣ ਉਹਨਾਂ ਨੂੰ ਇੱਕ ਥਾਂ ਮਿਲ ਗਿਆ ਹੈਗਾ ਜਿੱਥੇ ਕੇਂਦਰਿਤ ਹੋ ਕੇ ਉਹ ਕੰਮ ਕਰ ਸਕਣਗੇ।
ਹਾਂਜੀ। ਤੁਹਾਡੀ ਪਾਰਟੀ ਵੱਲੋਂ ਜੇ ਗੱਲ ਕਰੀਏ, ਪਿਛਲੇ ਕਈ ਦਿਨਾਂ ਤੋਂ ਬਾਘਾ ਬਾਰਡਰ ਦੀ ਗੱਲ ਕਰੀਏ, ਜੇ ਕੱਲ੍ਹ ਫਿਰੋਜ਼ਪੁਰ ਦੇ ਵਿੱਚ ਵੀ ਮੀਟਿੰਗ ਹੋਈ ਹੈ, ਵੱਡਾ ਹੁੰਗਾਰਾ ਮਿਲਿਆ। ਕੀ ਤੁਸੀਂ ਗੱਲ ਕਰਦੇ ਹੋ ਬਾਘਾ ਬਾਰਡਰ ਖੋਲ੍ਹੋ, ਵਪਾਰ ਮਤਲਬ ਕਿ ਵਧਾਓ, ਵਪਾਰ ਚਲਾਓ, ਇਹਦਾ ਮੋਟਿਵ ਕੀ ਹੈ ਕਿ ਬਾਘਾ ਬਾਰਡਰ ਖੋਲ੍ਹਣ ਦੇ ਨਾਲ ਵਪਾਰ ਸੱਚੀ ਚੱਲ ਸਕਦਾ ਹੈ?
ਦੇਖੋ, ਜਿਹੜਾ ਜੰਗ ਦਾ ਮਾਹੌਲ ਹੈ ਉਹ ਪੰਜਾਬ ਦੋਨੋਂ ਲਹਿੰਦੇ ਤੇ ਚੜ੍ਹਦੇ ਵਾਸਤੇ ਘਾਤਕ ਹੈ। ਇਸ 'ਚ ਨਿਊਕਲੀਅਰ ਵੈਪਨ ਵੀ ਯੂਜ਼ ਹੋ ਸਕਦੇ ਹੈਗੇ ਆ, ਜਿਹਦੇ ਨਾਲ ਮੇਰਾ ਖਿਆਲ ਲੱਖਾਂ ਦੀ ਤਾਦਾਦ 'ਚ ਆਬਾਦੀ ਖਤਮ ਹੋ ਸਕਦੀ ਹੈਗੀ ਹੈ।
ਹਾਂਜੀ।
ਅਸੀਂ ਚਾਹੁੰਦੇ ਹਾਂ ਕਿ ਜੇ ਵਪਾਰ ਹੋਏ, ਜਿਹੜੀ ਆਮ ਆਵਾਮ ਹੈ ਉਹਨਾਂ ਵਿੱਚ ਸਾਂਝ ਹੋਏ, ਉਹਨਾਂ ਦੇ ਫਾਇਦੇ ਨੁਕਸਾਨ ਇਕੱਠੇ ਹੋ ਜਾਣ, ਤਾਂ ਜੰਗ ਦਾ ਜਿਹੜਾ ਮਾਹੌਲ ਆ ਉਹ ਘਟੂਗਾ, ਉਹਨਾਂ ਦਾ ਵੀ ਹਿੱਸਾ ਹੋਊਗਾ ਸਾਡੀ ਇਕੋਨਮੀ 'ਚ, ਸਾਡਾ ਉਹਨਾਂ ਦੀ ਇਕੋਨਮੀ 'ਚ। ਪੰਜਾਬ ਦਾ 70% ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਪਹਿਲਾਂ ਵਪਾਰ ਹੁੰਦਾ ਸੀਗਾ। ਇਹ ਵਪਾਰ ਨਾਲ ਭਾਰਤ ਦੀ GDP 1% ਵੱਧ ਜਾਊਗੀ, ਅਸਾਮ ਦੀ ਚਾਹ ਉੱਥੇ ਵਿਕੂਗੀ, ਕੇਰਲਾ ਤੋਂ ਜਿਹੜਾ ਸਾਡੀ ਇਲਾਇਚੀ ਲੌਂਗ ਹੈ ਉਹ ਉੱਥੇ ਜਾਊਗੀ, ਉੱਥੋਂ ਸੀਮੈਂਟ ਸਸਤਾ ਮਿਲ ਸਕਦਾ, ਸਾਡੇ ਗਰੀਬਾਂ ਨੂੰ ਰਿਆਇਤ ਹੋਊਗੀ। ਤੇਲ TPI ਰਾਹੀਂ ਤੁਰਕਮੇਨਿਸਤਾਨ, ਪਾਕਿਸਤਾਨ, ਇੰਡੀਆ ਪਾਈਪਲਾਈਨ ਖੋਲ੍ਹ ਕੇ ਉਰੇ ਰਿਫਾਈਨਰੀਆਂ ਲੱਗ ਜਾਣਗੀਆਂ, ਉਰੇ ਅੱਗੇ ਜਾ ਕੇ ਪਲਾਸਟਿਕਸ, ਫਾਰਮਾਸਿਊਟੀਕਲ ਦੇ ਪ੍ਰੋਜੈਕਟ ਲੱਗ ਜਾਣਗੇ। ਇਹਦੇ ਨਾਲ ਦੋਨਾਂ ਦੀ ਖੁਸ਼ਹਾਲਤਾ ਹੋਊਗੀ। ਉਹਨਾਂ ਦੀਆਂ ਜਿਹੜੇ ਅੱਜ ਜਿੰਸ ਦੀ ਘਾਟ ਹੈ, ਜੋ ਉਹਨਾਂ ਨੂੰ ਸਬਜ਼ੀਆਂ ਨਹੀਂ ਵਿਕਦੀਆਂ, ਉਰਿਓਂ ਕਿਸਾਨ ਲਿਜਾ ਸਕਾਂਗੇ। ਟਰੱਕਾਂ ਦੀ ਮਤਲਬ ਸੈਂਟਰਲ ਏਸ਼ੀਆ ਤਾਈਂ ਪਹੁੰਚ ਹੋ ਜੂਗੀ। ਸੋ ਇਹਦੇ ਵਿੱਚ ਦੋਨਾਂ ਮੁਲਕਾਂ ਦਾ ਫਾਇਦਾ ਹੈਗਾ। ਜਿਹੜੀਆਂ ਆ ਬੀਜੇਪੀ ਵਰਗੀਆਂ ਤੇ ਉੱਥੇ ਸਰਕਾਰਾਂ ਵਰਗੀਆਂ ਆਪਸ ਦੇ ਵਿੱਚ ਭਿੜਦੀਆਂ ਰਹਿੰਦੀਆਂ, ਉਹ ਮਾਹੌਲ ਖਤਮ ਹੋਣਾ ਚਾਹੀਦਾ, ਕਿਉਂਕਿ ਗੁਰੂਆਂ ਦੀ ਧਰਤੀ ਇੱਧਰ ਵੀ ਹੈ, ਉੱਧਰ ਵੀ ਹੈ, ਤੇ ਸਾਨੂੰ ਅਮਨ ਤੇ ਸ਼ਾਂਤ ਨਾਲ ਆਪਣੇ ਵਾਧੇ ਵੱਲ ਦੇਖਣਾ ਚਾਹੀਦਾ, ਨਾ ਕਿ ਨੁਕਸਾਨ।
ਜਿੱਥੇ ਤੁਸੀਂ ਖੜੇ ਹੋ ਸਰ, ਬਿਲਕੁਲ ਨੇੜੇ ਉੱਥੇ ਇੱਕ ਵੱਡਾ ਇਕੱਠ ਕੀਤਾ ਜਾ ਰਿਹਾ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਇੱਥੇ ਪੁੱਜ ਰਹੇ ਨੇ। ਕਿਆ ਤੁਹਾਡੇ ਵੱਲੋਂ ਵੀ ਸ਼ਮੂਲੀਅਤ ਕੀਤੀ ਜਾਵੇਗੀ ਉਸ ਇੱਥੇ?
ਹਾਂ,
ਬਲਾਕ ਮਾਜਰੀ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਇਕੱਠ ਕੀਤਾ ਜਾ ਰਿਹਾ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ 1920 ਅਤੇ ਹੋਰ ਵੀ ਕਈ ਪਾਰਟੀਆਂ ਇਕੱਠੀਆਂ ਹੋ ਰਹੀਆਂ। ਕਿਆ ਤੁਹਾਨੂੰ ਸੱਦਾ ਦਿੱਤਾ ਗਿਆ ਜੀ?
ਨਹੀਂ, ਸਾਨੂੰ ਤਾਂ ਨਹੀਂ ਕੋਈ ਸੱਦਾ ਦਿੱਤਾ ਗਿਆ ਹੈਗਾ, ਪਰ ਅਸੀਂ ਇਕੱਠੇ ਜ਼ਰੂਰ ਹੋਏ ਹਾਂ। ਉਹ ਹੋਏ ਆ 1994 'ਚ, ਜਦੋਂ ਪ੍ਰੋਫੈਸਰ ਮਨਜੀਤ ਸਿੰਘ ਜੀ ਐਕਟਿੰਗ ਜਥੇਦਾਰ ਨੇ ਸਾਰੇ ਅਕਾਲੀ ਦਲਾਂ ਨੂੰ ਆਪਣੇ ਦਲ ਭੰਗ ਕਰਕੇ ਇਕੱਠੇ ਹੋਣ ਨੂੰ ਹੁਕਮ ਕੀਤਾ ਸੀ, 15 ਦਿਨ ਦੀ ਸੇਵਾ ਲਈ ਸੀ। ਉਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਆਪਣਾ ਦਲ ਭੰਗ ਕੀਤਾ, ਗੁਰਚਰਨ ਸਿੰਘ ਟੌਹੜਾ ਸਾਹਿਬ ਨੇ, ਸੁਰਜੀਤ ਸਿੰਘ ਬਰਨਾਲਾ ਨੇ, ਸਰ ਰਵੀਂਦਰ ਸਿੰਘ ਨੇ, ਔਰ ਉਸ ਨੂੰ ਅਸੀਂ 31 ਤਰੀਕ ਨੂੰ ਯਾਦ ਵੀ, 1 ਤਰੀਕ ਮਈ ਨੂੰ ਯਾਦ ਵੀ ਰੱਖਿਆ ਸੀਗਾ ਕਿ ਅਸੀਂ ਆਪਣੇ ਸਾਰੇ ਦਲ ਭੰਗ ਕਰਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਐਲਾਨਨਾਮੇ ਦੇ ਉੱਤੇ ਇਕੱਠੇ ਹੋਏ ਸੀਗੇ। ਸੋ ਅਸੀਂ ਸਮਝਦੇ ਹਾਂ ਕਿ ਜਿਹੜਾ ਪਹਿਲਾਂ ਦਲ ਬਣਾਇਆ ਗਿਆ ਇਕੱਠ ਅਕਾਲ ਤਖਤ ਦੇ ਹੁਕਮਨਾਮੇ ਰਾਹੀਂ, ਉਹ ਬਿਲਕੁਲ ਠੀਕ ਹੈ। ਉਹਦੇ ਅਧੀਨ ਲੋਕਾਂ ਨੂੰ ਤੁਰਨਾ ਚਾਹੀਦਾ, ਮੰਨਣਾ ਚਾਹੀਦਾ, ਨਹੀਂ ਤਾਂ ਫਿਰ ਅਕਾਲ ਤਖਤ ਦੇ ਜਥੇਦਾਰ ਦਾ ਹੁਕਮਨਾਮੇ ਦਾ ਮਾਇਨਾ ਕਿਆ ਹੋਇਆ?
ਸੁਖਬੀਰ ਸਿੰਘ ਬਾਦਲ ਫੇਰ ਪ੍ਰਧਾਨ ਬਣੇ ਆ, ਕੀ ਕਹਿਣਾ ਚਾਹੁੰਦੇ?
ਕੁਛ ਨਹੀਂ ਕਹਿਣਾ ਚਾਹੁੰਦੇ ਜੀ। ਸਾਡੇ ਹਿਸਾਬ ਨਾਲ ਬਾਦਲ ਸਾਹਿਬ ਨੇ 1994 'ਚ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਪਾਲਣਾ ਨਹੀਂ ਕੀਤੀ। ਉਦੋਂ ਵੀ ਵੱਖਰੇ ਹੋ ਕੇ ਉਹਨਾਂ ਨੇ ਪੰਥ ਨੂੰ ਇੱਕ ਪੰਜਾਬੀ ਪਾਰਟੀ ਬਣਾਤਾ ਸੀਗਾ, ਔਰ ਅੱਜ ਇਹਨਾਂ ਨੇ ਤੁਸੀਂ ਦੇਖਿਆ ਹੈਗਾ, ਕਦੀ ਸੇਵਾ ਕਰਕੇ ਕਹਿ ਦਿੰਦੇ ਆ ਕਿ ਅਸੀਂ ਕੋਈ ਗਲਤੀ ਨਹੀਂ ਕੀਤੀ ਹੈਗੀ, ਨਾ ਮੰਨਦੇ ਆ। ਮੇਰਾ ਖਿਆਲ ਜੋ ਬਰਗਾੜੀ 'ਚ ਹੋਇਆ ਉਹ ਸਾਡੇ ਸਾਹਮਣੇ ਹੈ। ਇਹਨਾਂ ਦੇ ਪੁਲਿਸ ਸਮੇਤ ਸੈਣੀ ਨੇ ਜਾ ਕੇ ਉੱਥੇ ਸਾਡੇ ਗੁਰੂ ਸਾਹਿਬ ਦੇ ਪੱਖ 'ਚ ਖੜੇ ਬੰਦਿਆਂ ਦਾ ਕਤਲ ਕੀਤਾ ਹੈਗਾ, ਔਰ 328 ਸਰੂਪ ਇਹਨਾਂ ਨੇ ਗਾਇਬ ਕਰਤੇ ਹੈਗੇ ਆ, ਲਿਫਾਫਿਆਂ 'ਚੋਂ ਜਥੇਦਾਰ ਬਣਾਉਂਦੇ ਆ, ਤੇ ਇਹਨਾਂ ਨੇ SGPC ਦੇ ਚੋਣ ਵੀ ਰੋਕੇ ਹੋਏ ਆ ਪਿਛਲੇ 14 ਸਾਲ ਦੇ। ਸੋ ਅਸੀਂ ਸਮਝਦੇ ਹਾਂ ਕਿ ਇਹ ਧੱਕੇ ਨਾਲ ਆਪਣਾ ਮਾਠ ਰਹੇ ਆ ਥਾਂ, ਆਪਣੇ ਧਨ ਤੇ ਦੌਲਤ ਨੂੰ ਵਰਤ ਰਹੇ ਹੈਗੇ ਆ, ਔਰ ਜੋ ਇਹ ਤੁਰ ਰਹੇ ਆ ਗਲਤ ਤੁਰ ਰਹੇ ਆ।
ਦੇਖੋ, ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਇਹ ਸਾਰਾ ਇਲਾਕਾ ਹੈ, ਕੁਰਾਲੀ, ਬਲਾਕ ਮਾਜਰੀ, ਖਰੜ, ਇਸ ਏਰੀਏ ਨੂੰ ਇੱਕ ਇੱਥੋਂ ਦੇ ਆਵਾਮ ਨੂੰ ਇੱਕ ਦਫ਼ਤਰ ਮਿਲ ਗਿਆ ਹੈਗਾ ਵੀ ਜਿੱਥੇ ਆ ਕੇ ਆਪਣੀਆਂ ਜਿਹੜੀਆਂ ਲੋਕਲ ਸਮੱਸਿਆਵਾਂ ਨੇ ਉਹ ਜਥੇਬੰਦੀ ਨਾਲ ਡਿਸਕਸ ਕਰ ਸਕਦੇ ਨੇ, ਸਾਡੇ ਜਥੇਦਾਰ ਸਾਹਿਬ ਪ੍ਰਸ਼ਾਸਨ ਨਾਲ ਗੱਲ ਕਰਕੇ ਉਹਨਾਂ ਦਾ ਹੱਲ ਕਰ ਸਕਦੇ ਹੈ। ਦੂਜਾ, ਜਿਹੜੀ ਪਾਰਟੀ ਦੀ ਪਹੁੰਚ ਹੈ ਪਿੰਡੋਂ ਪਿੰਡ ਇਸ ਇਲਾਕੇ ਦੇ ਵਿੱਚ, ਜਿਹੜੀ ਸਾਡੀ ਮੈਂਬਰਸ਼ਿਪ ਡਰਾਈਵ ਚੱਲ ਰਹੀ ਹੈ, ਉਹ ਸਾਰਿਆਂ ਨੂੰ ਸਾਨੂੰ ਉਮੀਦ ਹੈ ਵੀ ਇਸ ਦਫ਼ਤਰ ਨਾਲ ਬਹੁਤ ਵੱਡਾ ਹੁੰਗਾਰਾ ਮਿਲੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਦਫ਼ਤਰ ਦਾ ਉਦਘਾਟਨ ਇਸ ਵਾਸਤੇ ਕੀਤਾ ਗਿਆ ਕਿਉਂਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆ, ਉਹ ਪਹਿਲਾਂ ਤੋਂ ਆਪਣੀ ਸੇਵਾ ਨਿਰੰਤਰ ਜਾਰੀ ਰੱਖ ਰਿਹਾ, ਪਰ ਜਿਵੇਂ ਸਾਡੇ ਮਾਨ ਸਿੰਘ ਮਾਨ ਦੱਸਿਆ ਕਿ ਜਿਹੜਾ ਹੁਣ ਇੱਥੇ ਨੂੰ ਲੜੀਬੰਦ ਇੱਥੋਂ ਇੱਕ ਪ੍ਰੋਗਰਾਮ ਦਿੱਤੇ ਜਾਣਗੇ ਕਿ ਜਿਹੜਾ ਹੁਣ ਜਿੱਥੇ ਇੱਥੇ ਦਾ ਯੂਥ ਹੈ, ਜਿਹੜੇ ਇੱਥੇ ਦੇ ਵਰਕਰ ਹੈ, ਉਹਨਾਂ ਨੂੰ ਇੱਕ ਜਾਂ ਆਲੇ ਦੁਆਲੇ ਭੱਜੇ ਫਿਰਦੇ ਸੀਗੇ, ਉਹਨਾਂ ਨੂੰ ਇੱਕ ਇੱਥੋਂ ਇੱਕ ਪਲੇਟਫਾਰਮ ਦਿੱਤਾ ਜਾਵੇਗਾ। ਕੋਈ ਵੀ ਇੱਥੇ ਦੀ ਐਕਟੀਵਿਟੀ ਹੈ, ਇਸ ਦਫ਼ਤਰ ਤੋਂ ਪਤਾ ਲੱਗੇਗੀ, ਕਿਉਂਕਿ ਆਮ ਆਪਾਂ ਦੇਖਿਆ ਵੀ ਮਜਲੂਮਾਂ ਨੂੰ ਨਾ ਤਾਂ ਕਿਸੇ ਦਫ਼ਤਰ ਸੁਣਵਾਈ ਹੁੰਦੀ, ਨਾ ਕਿਸੇ ਦੀ ਕਚਹਿਰੀ 'ਚ ਸੁਣਵਾਈ ਹੁੰਦੀ, ਕਿਤੇ ਨੇ ਦਫ਼ਤਰਾਂ 'ਚ ਆਪਾਂ ਖੱਜਲ ਖੁਆਰ ਹੋ ਕੇ ਆਉਂਦੇ। ਤਾਂ ਉਸ ਦੇ ਬਾਅਦ 'ਤੇ ਇੱਕ ਸ਼੍ਰੋਮਣੀ ਅਕਾਲੀ ਅੰਮ੍ਰਿਤਸਰ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਜ਼ਰੂਰਤ ਹੈ, ਉਹ ਸਾਡੇ ਦਫ਼ਤਰ ਆਓ, ਅਸੀਂ ਤੁਹਾਡਾ ਜਿੰਨਾ ਵੀ ਕਾਨੂੰਨੀ ਤੌਰ 'ਤੇ ਜਿੰਨੀ ਵੀ ਮਦਦ ਹੋਈ ਸੰਭਵ ਹੋਈ, ਉਹ ਸਾਰੀ ਤੁਹਾਨੂੰ ਪਹਿਲ ਦੇ ਆਧਾਰ 'ਤੇ ਕੀਤੀ ਜਾਵੇਗੀ।
ਆਉਣ ਵਾਲੇ ਸਮੇਂ 'ਚ ਇਲੈਕਸ਼ਨ ਆਉਣ ਜਾ ਰਹੀ ਹੈ ਬਲਾਕ ਸੰਮਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਪੂਰੇ ਆਪਣੇ ਜੋਸ਼ੋ ਖਰੋਸ਼ ਦੇ ਨਾਲ ਇਹ ਇਲੈਕਸ਼ਨ ਲੜੇਗੀ?
ਹਾਂਜੀ ਬਿਲਕੁਲ ਜੀ, ਸਾਡੇ ਜਗਮੋਹਨ ਸਿੰਘ ਜੀ ਹੈ ਮੁੰਦੋ ਸੰਗਤੀਆਂ ਦਾ, ਉਹਨਾਂ ਨੂੰ ਪਾਰਟੀ ਨੇ ਟਿਕਟ ਦਿੱਤੀ ਹੈ ਬਲਾਕ ਸੰਮਤੀ ਦੀ, ਅਤੇ ਪਿੰਡਾਂ 'ਚ ਇੰਨਾ ਜ਼ਿਆਦਾ ਰੁਝਾਨ ਹੈ ਕਿ ਹਾਲਾਂਕਿ ਹਲੇ ਕੰਮ ਦੇ ਕੋਈ ਅਨਾਊਂਸਮੈਂਟ ਨਹੀਂ ਹੋਈ, ਤਾਂ ਵੀ ਉਹਨੂੰ ਲੋਕ ਆਪਣੇ ਪਿੰਡਾਂ 'ਚ ਬੁਲਾ ਕੇ ਸੱਦ ਰਹੇ ਨੇ। ਅਤੇ ਅਸੀਂ ਇਸੇ ਸੰਬੰਧ 'ਚ ਜਿਹੜਾ ਦਫ਼ਤਰ ਹੋਇਆ, ਸਾਡੇ ਕੋਲ ਹੋਰ ਨੌਜਵਾਨਾਂ ਦੀ ਅਪਰੋਚ ਹੋਈ ਹੈ, ਤਾਂ ਜਿਵੇਂ ਪਾਰਟੀ ਨਾਲ ਜਿਵੇਂ ਵੀ ਮੀਟਿੰਗ ਹੋਊਗੀ, ਪਾਰਟੀ ਨਾਲ ਗੱਲਬਾਤ ਕਰਕੇ ਜਿਹੜੇ ਹੋਰ ਨੌਜਵਾਨਾਂ ਨੂੰ ਵੀ ਟਿਕਟ ਦਿੱਤੀ ਜਾਵੇਗੀ ਅਤੇ ਆਉਣ ਵਾਲੀਆਂ ਚੋਣਾਂ 'ਚ ਅਸੀਂ ਇੱਕ ਬੁਲੰਦੀ ਹਾਸਲ ਕਰਾਂਗੇ।
ਪੰਥਕ ਜਿਹੜਾ ਇਕੱਠ ਕੀਤਾ ਜਾ ਰਿਹਾ ਮਾਜਰੀ ਦੇ ਵਿੱਚ, ਕਿਵੇਂ ਦੇਖਦੇ ਹੋ?
ਉਹ ਜੀ ਪੰਥਕ ਦਾ ਇੱਕ ਮਖੌਟਾ ਹੈ, ਉਹ ਪੰਥਕ ਹੈ ਨਹੀਂ ਅਸਲ 'ਚ। ਜੇਕਰ ਉਹ ਪੰਥਕ ਹੁੰਦੇ ਤਾਂ ਉਹਨਾਂ ਨੂੰ ਐਂ ਆਪਣਾ ਬੋਲ ਬੋਲ ਕੇ ਦੱਸਣਾ ਨਾ ਪੈਂਦਾ, ਕਿਉਂਕਿ ਜਿਵੇਂ ਚੰਦੂ ਮਾਜਰਾ, ਉਹ ਇੱਕ ਉਹਦਾ ਅਕਾਲ ਤਖਤ ਸਾਹਿਬ 'ਤੇ ਹਮਲਾ ਕਰਨ ਵਾਲੇ, ਉਹਨਾਂ ਦਾ ਸਾਥ ਦੇਣ ਵਾਲੇ ਉਹ ਚੋਰ ਨੇ, ਜੋ ਅੱਜ ਲੋਕਾਂ ਨੂੰ ਬਾਦਲ ਨਾਲ ਟੁੱਟ ਕੇ ਲੋਕਾਂ ਨੂੰ ਭਰਮਾਉਣਾ ਚਾਹੁੰਦੇ ਨੇ। ਕਿਉਂਕਿ ਜੇ ਕਿ 1 ਮਈ 1994 ਜਿਹੜਾ ਸਾਡਾ ਮਤਾ ਹੋਇਆ ਸ਼੍ਰੋਮਣੀ ਅਕਾਲੀ ਐਲਾਨਨਾਮਾ, ਉਹਦੇ 'ਚ ਸਿਰਫ ਤੇ ਸਿਰਫ ਅਕਾਲ ਤਖਤ ਸਾਹਿਬ ਵੱਲੋਂ ਪ੍ਰੋਫੈਸਰ ਮਨਜੀਤ ਸਿੰਘ ਉਸ ਟਾਈਮ ਦੇ ਜਥੇਦਾਰ ਨੇ ਸ਼੍ਰੋਮਣੀ ਅਕਾਲੀ ਅੰਮ੍ਰਿਤਸਰ ਨੂੰ ਸਰਮੌਰ ਜਥੇਬੰਦੀ ਐਲਾਨਿਆ ਕਿ ਇਹ ਇੱਕ ਪੰਥਕ ਜਥੇਬੰਦੀ ਹੈ। ਜਿਹੜੀਆਂ ਇਹ ਜਥੇਬੰਦੀਆਂ ਇਹ ਧਰਮ ਦੇ ਨਾਮ 'ਤੇ ਲੋਕਾਂ ਨੂੰ ਗੁੰਮਰਾਹ ਕਰ ਰਹੀਆਂ।
ਆਪਣਾ ਨਾਮ ਕੀ ਹੈ ਸਰ ਤੇ ਅਹੁਦਾ ਕੀ ਹੈ ਆਪਣਾ?
ਮੇਰਾ ਨਾਮ ਗੁਰਿੰਦਰ ਸਿੰਘ ਜੀ, ਜ਼ਿਲ੍ਹਾ ਯੂਥ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮੋਹਾਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ ਸੰਤੋਖਰ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਰੋਪੜ। ਇਹ ਜਿਹੜਾ ਦਫ਼ਤਰ ਹੈ, ਰੋਪੜ ਅਤੇ ਮੋਹਾਲੀ ਦਾ ਸਾਂਝਾ ਦਫ਼ਤਰ ਇੱਥੇ ਅਸੀਂ ਇਹ ਖੋਲ੍ਹਿਆ ਹੈ। ਇਹਦੇ ਨਾਲ ਜਿਹੜੇ ਸਾਡੀ ਪਾਰਟੀ ਦੀਆਂ ਸਰਗਰਮੀਆਂ ਨੇ ਉਹ ਤੇਜ਼ ਹੋਣਗੀਆਂ। ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਬਲਾਕ ਸੰਮਤੀ ਇਲੈਕਸ਼ਨ, ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਹੋ ਰਿਹਾ ਹੈ, ਉਹਦੇ ਵਿੱਚ ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਅਤੇ ਪਾਰਟੀ ਦਾ ਸਾਰੇ ਪ੍ਰੋਗਰਾਮ ਹੁਣ ਇੱਥੋਂ ਲਾਗੂ ਹੋਣਗੇ ਦੋਵਾਂ ਜ਼ਿਲ੍ਹਿਆਂ ਦੇ। ਅਤੇ ਸਾਰੇ ਨੌਜਵਾਨਾਂ ਨੂੰ ਅਤੇ ਵਰਕਰਾਂ ਨੂੰ ਮੈਂ ਬੇਨਤੀ ਕਰਦਾ ਵੀ ਜਿਸ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਵੀ ਕੋਈ ਜ਼ਰੂਰਤ ਹੋਵੇ ਪਾਰਟੀ ਦੇ ਮਾਮਲੇ 'ਚ, ਤਾਂ ਉਹ ਇਹ ਦਫ਼ਤਰ ਨਾਲ ਸੰਪਰਕ ਕਰ ਸਕਦੇ ਨੇ। ਦੂਜੀ ਜਿਹੜੀ ਬੇਨਤੀ ਇਹ ਹੈ ਕਿ ਜਿਹੜਾ ਇਹ ਦਫ਼ਤਰ ਹੈ, ਇਹ ਦਫ਼ਤਰ ਦੇ ਵਿੱਚ ਜਿਹੜੇ ਸਾਡੇ ਲੋਕ ਖੱਜਲ ਖੁਆਰ ਹੁੰਦੇ ਨੇ ਹਰ ਦਫ਼ਤਰ ਦੇ ਵਿੱਚ, ਚਾਹੇ ਉਹ ਕੋਈ ਵੀ ਪਾਰਟੀ ਹੋਵੇ, ਜਿਹੜੇ ਛੋਟੇ ਲੋਕ ਨੇ ਉਹਨਾਂ ਦੀ ਕੋਈ ਨਹੀਂ ਸੁਣਦਾ। ਇੱਥੇ ਆ ਕੇ ਅਸੀਂ ਦਫ਼ਤਰ ਤੋਂ ਜਿਹੜੇ ਵੀ ਸਾਡੇ ਕੋਲ ਕੋਈ ਬੰਦਾ ਆਏਗਾ ਕੰਮ ਦੇ ਲਈ, ਅਸੀਂ ਉਹਦੇ ਨਾਲ ਜਾ ਕੇ ਜਿਹੜੇ ਉਹਨਾਂ ਦੇ ਕੰਮ ਨੇ ਉਹ ਕਰਾਏ ਜਾਣਗੇ।
ਠੀਕ।